ਡਿਪਟੀ ਕਮਿਸ਼ਨਰ ਬਰਤਾਸਪੁਰ ਨੇ ਦਸ਼ਲ ਨਿਰਦੇਸ਼ਾਂ ਹੇਠ ਜ਼ਿਲ੍ਹਾ ਅੰਦਰ ਪਲਾਸਟਿਕ ਲਫਾਫਿਆਂ ਦੀ ਵਰਤੋਂ ਦੇ ਖਿਲਾਫ ਚੈਕਿੰਗ ਕੀਤੀ ਜਾ ਰਹੀ ਹੈ ਜਿਸ ਦੇ ਨਾਲ ਚਲਦੇ ਆ ਨਗਰ ਨਿਗਮ ਬਟਾਲਾ ਅਤੇ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਟੀਮ ਵੱਲੋਂ ਸਖਤ ਕਾਰਵਾਈ ਕਰਦਿਆਂ ਹੋਇਆ ਪਲਾਸਟਿਕ ਕੈਰੀ ਬੈਗ ਦੀ ਵਰਤੋਂ ਕਰਨ ਦੇ ਤੰਮੇ ਚਲਾਨ ਕੱਟੇ ਗਏ ਵਾਜਦੇ ਬਜੀ ਮੈਂ ਅੱਜ ਸੈਨਟਿਸਪੈਕਟਰ ਨਗਰ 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 ਸਰ 2016 ਤੋਂ ਇਹ ਜਿਹੜੀ ਪਲਾਸਟਿਕ ਕੈਰੀ ਬੈਗ ਐਕਟ ਆਇਆ ਸੀ ਲੇਕਿਨ ਉਸ ਤੋਂ ਬਾਅਦ ਵੀ ਜਿਹੜੇ ਲੋਕੇ ਜੁਕੇਚੇ ਜਿਹੜੇ ਨੇ ਸੇਲ ਹੋਂਦੀ ਹੈ ਕਿਉਂਕਿ ਹਾਂ ਤੁਹਾਡੀ ਗੱਲ ਠੀਕ ਹੈ ਕਿ ਹਰ ਰੇੜੀ ਤੇ ਮਿਲਦਾ ਇਹ ਚ ਲੋਕਾਂ ਵੱਲੋਂ ਵੀ ਸਰ ਸਹਿਯੋਗ ਨਹੀਂ ਮਿਲ ਰਿਹਾ ਲੋਕ ਪਬਲਿਕ ਵੀ ਜਾ ਕੇ ਜਿਹੜੀ ਗੜੀ ਤੇ ਉਹ ਹਰ ਜਗ੍ਹਾ ਤੇ ਜਾ ਕੇ ਇਹ ਡਿਮਾਂਡ ਕਰਦੇ ਕਿ ਪੋਲੀਥੀਨ ਦਿੱਤਾ ਜਾਵੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਸਰ ਕਿ ਜਿਹੜਾ ਪੋਲੀਥੀਨ ਆ ਉਹਨੂੰ ਘਰ ਤੋਂ ਘਰ ਯੂਜ਼ ਕਰੋ ਤਾਂ ਕਿ ਸ਼ਹਿਰ ਜਿਹੜਾ ਵਾ ਸਾਫ਼ ਤੇ ਸੁਥਰਾ ਸਵੱਛ ਬਣਾਇਆ ਜਾ ਸਕੇ ਜੀ ਬਾਉਂਡਰੀ ਸਰ ਲੋਕਾਂ ਦਾ ਸਹਿਯੋਗ ਵੀ ਬੜਾ ਜ਼ਰੂਰੀ ਹੈ ਜੀ ਇਹ ਹਿਮਾਚਲ ਚ ਲਫਾਫਾ ਬੰਦ ਹੋਇਆ ਤੇ ਸਰ ਲੋਕਾਂ ਨੇ ਪੂਰਾ ਸਹਿਯੋਗ ਕੀਤਾ ਹੈ ਲੋਕੀ ਆਪਣੇ ਘਰੋਂ ਜਿਹੜੇ ਥੈਲੇ ਲੈ ਕੇ ਜਾਂਦੇ ਨੇ ਜਦੋਂ ਕੋਈ ਸਮਾਨ ਲੈ ਜਾਂਦੇ ਨੇ ਸਾਡੇ ਸਦਰ ਇਹ ਲੋਕਾਂ ਚ ਅਵੇਰਨੈਸ ਘਟਾ ਹੈ ਅਵੇਰਨੈਸ ਅਸੀਂ ਲਗਾਤਾਰ ਚਲਾਨ ਕਰਾਂਗੇ ਜੀ ਹਫਤੇ ਚ ਇੱਕ ਦੋ ਵਾਰਾਂ ਜੁਆਇੰਟ ਆਪਰੇਸ਼ਨ ਕਰਕੇ ਸਰ ਜਿਹੜਾ ਵਾ ਇਹਦੇ ਚਲਾਨ ਕਰਾਂਗੇ ਔਰ ਲੋਕਾਂ ਨੂੰ ਵੇਅਰ ਕਰਾਂਗੇ ਕਿ ਪਲਾਸਟਿਕ ਦਾ ਯੂਜ਼ ਕੀਤਾ ਜਾਵੇ ਜੀ ਡਿਪਟੀ ਕਮਿਸ਼ਨਰ ਗੁਰਦਾਸਪੁਰ ਨੇ ਦੁਸ਼ਵ ਨਿਰਦੇਸ਼ਾਂ ਹੇਠ ਜ਼ਿਲ੍ਹਾ ਅੰਦਰ ਪਲਾਸਟਿਕ ਲਫਾਫਿਆਂ ਦੀ ਵਰਤੋਂ ਦੇ ਖਿਲਾਫ ਚੈਕਿੰਗ ਕੀਤੀ ਜਾ ਰਹੀ ਹੈ ਜਿਸ ਦੇ ਨਾਲ ਚਲਦੇ ਆ ਨਗਰ ਨਿਗਮ ਬਟਾਲਾ ਅਤੇ ਪੋਲਿਊਸ਼ਨ ਕੰਟਰੋਲ ਬੋਰਡ ਦੀ ਟੀਮ ਵੱਲੋਂ ਸਖਤ ਕਾਰਵਾਈ ਕਰਦਿਆਂ ਹੋਇਆ ਪਲਾਸਟਿਕ ਕੈਰੀ ਬੈਗ ਦੀ ਵਰਤੋਂ ਕਰਨ ਦੇ ਸਬੰਧ ਵਿੱਚ ਚਲਾਨ ਕੱਟੇ ਗਏ ਵਾਸ ਵਾਜਦੇ ਬਜੀ ਮੈਂ ਅੱਜ ਸੈਨਟਿਸਪੈਕਟਰ ਨਗਰ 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 ਸਰ 2016 ਤੋਂ ਇਹ ਜਿਹੜੀ ਪਲਾਸਟਿਕ ਕੈਰੀ ਬੈਗ ਐਕਟ ਆਇਆ ਸੀ ਲੇਕਿਨ ਉਸ ਤੋਂ ਬਾਅਦ ਵੀ ਜਿਹੜੇ ਕੋਈ ਲੋਕੇ ਜਿਹੜੇ ਨੇ ਸੇਲ ਹੁੰਦੀ ਹੈ ਕਿਉਂਕਿ ਹਾਂ ਤੁਹਾਡੀ ਗੱਲ ਠੀਕ ਹੈ ਕਿ ਹਰ ਰੇੜੀ ਤੇ ਮਿਲਦਾ ਇਹ ਚ ਲੋਕਾਂ ਵੱਲੋਂ ਵੀ ਸਰ ਸਹਿਯੋਗ ਨਹੀਂ ਮਿਲ ਰਿਹਾ ਲੋਕ ਪਬਲਿਕ ਵੀ ਜਾ ਕੇ ਜਿਹੜੀ ਗੜੀ ਤੇ ਉਹ ਹਰ ਜਗ੍ਹਾ ਤੇ ਜਾ ਕੇ ਇਹ ਡਿਮਾਂਡ ਕਰਦੇ ਕਿ ਪੋਲੀਥੀਨ ਦਿੱਤਾ ਜਾਵੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਸਰ ਕਿ ਜਿਹੜਾ ਪੋਲੀਥੀਨ ਹੈ ਉਹਨੂੰ ਘਰ ਤੋਂ ਘਰ ਯੂਜ਼ ਕਰੋ ਤਾਂ ਕਿ ਸ਼ਹਿਰ ਜਿਹੜਾ ਵਾ ਸਾਫ਼ ਤੇ ਸੁਥਰਾ ਸਵੱਛ ਬਣਾਇਆ ਜਾ ਸਕੀ ਜੀ ਬਾਉਂਡਰੀ ਸਰ ਲੋਕਾਂ ਦੇ ਸਹਿਯੋਗ ਵੀ ਬੜਾ ਜ਼ਰੂਰੀ ਹੈ ਜੀ ਜੇ ਹਿਮਾਚਲ ਚ ਲਫਾਫਾ ਬੰਦ ਹੋਇਆ ਤਾਂ ਸਰ ਲੋਕਾਂ ਨੇ ਪੂਰਾ ਸਹਿਯੋਗ ਕੀਤਾ ਹੈ ਲੋਕੀ ਆਪਣੇ ਘਰੋਂ ਜਿਹੜੀ ਹੈ ਥੈਲੇ ਲੈ ਕੇ ਜਾਂਦੇ ਨੇ ਜਦੋਂ ਕੋਈ ਸਮਾਨ ਲੈ ਜਾਂਦੇ ਨੇ ਸਾਡੇ ਸਦਰ ਇਹ ਲੋਕਾਂ ਚ ਅਵੇਅਰਨੈਸ ਘੱਟ ਹੈ ਅਵੇਅਰਨੈਸ ਅਸੀਂ ਹਿੰ ਲਗਾਤਾਰ ਚਲਾਨ ਕਰਾਂਗੇ ਜੀ ਹਫਤੇ ਚ ਇੱਕ ਦੋ ਵਾਰਾਂ ਜੁਆਇੰਟ ਆਪਰੇਸ਼ਨ ਕਰਕੇ ਸਰ ਜਿਹੜਾ ਵਾ ਇਹਦੇ ਚਲਾਨ ਕਰਾਂਗੇ ਔਰ ਲੋਕਾਂ ਨੂੰ ਵੇਅਰ ਕਰਾਂਗੇ ਕਿ ਪਲਾਸਟਿਕ ਨਾਲ ਯੂਜ਼ ਕੀਤਾ ਜਾਵੇ ਜੀ